Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਸੱਭਿਆਚਾਰ ਦੇ ਪਛਾਣ ਚਿੰਨ੍ਹ। ਜਿਹੜਾ ਸੱਭਿਆਚਾਰ ਹੁੰਦਾ, ਉਹ ਮਨੁੱਖੀ ਜੀਵਨ ਦੇ ਵਿਕਾਸ ਦੀ ਇੱਕ ਇਸ ਤਰ੍ਹਾਂ ਦੀ ਪ੍ਰਕਿਰਿਆ ਹੈ ਜਿਹਦੇ ਵਿਭਿੰਨ ਅੰਸ਼, ਵਿਭਿੰਨ ਮੀਨਸ ਵੱਖਰੇ ਵੱਖਰੇ, ਭਿੰਨ ਭਿੰਨ ਤਰ੍ਹਾਂ ਦੇ ਅੰਸ਼ ਹਰ ਪੀੜ੍ਹੀ ਨੂੰ ਚਿੰਨ੍ਹਾਤਮਕ ਆਦਾਨ ਪ੍ਰਦਾਨ ਦੇ ਰਾਹੀਂ ਪ੍ਰਾਪਤ ਹੁੰਦੇ ਰਹਿੰਦੇ ਨੇ। ਹੁਣ ਜੇਕਰ ਅਸੀਂ ਗੱਲ ਕਰੀਏ ਪੰਜਾਬੀ ਸੱਭਿਆਚਾਰ ਦੀ, ਸਾਡੇ ਕੋਲ ਕਿਵੇਂ ਪਹੁੰਚਿਆ, ਤਾਂ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਤੱਕ ਪਹੁੰਚਿਆ ਸਾਡੇ ਕੋਲ। ਮੀਨਸ ਸਾਡੇ ਬਜ਼ੁਰਗਾਂ ਤੋਂ, ਸਾਡੇ ਦਾਦਾ ਦਾਦੀ, ਨਾਨਾ ਨਾਨੀ ਤੋਂ ਸਾਡੇ ਪੇਰੈਂਟਸ ਕੋਲ ਅਤੇ ਸਾਡੇ ਪੇਰੈਂਟਸ ਤੋਂ ਸਾਡੇ ਕੋਲ ਪਹੁੰਚਿਆ। ਸੱਭਿਆਚਾਰ ਕਿਉਂਕਿ ਪੀੜ੍ਹੀ ਦਰ ਪੀੜ੍ਹੀ ਬੋਲਾਂ ਦੇ ਨਾਲ, ਸੰਕੇਤਾਂ ਦੇ ਨਾਲ ਅਤੇ ਚਿੰਨ੍ਹਾਂ ਦੇ ਰਾਹੀਂ ਗ੍ਰਹਿਣ ਕੀਤਾ ਜਾਂਦਾ ਹੈ। ਮੀਨਸ ਕੁਛ ਤਾਂ ਅਸੀਂ ਬੋਲਦਿਆਂ ਨੂੰ ਸੁਣਦੇ ਹਾਂ, ਉਹਨਾਂ ਤੋਂ ਔਰਲ ਸੁਣਿਆ, ਫਿਰ ਜਿਹੜੇ ਉਹਨਾਂ ਨੇ ਸਾਨੂੰ ਸੰਕੇਤ ਦਿੱਤੇ, ਚਿੰਨ੍ਹ ਦਿੱਤੇ, ਅਸੀਂ ਉਹਨਾਂ ਦੇ ਰਾਹੀਂ ਗ੍ਰਹਿਣ ਕੀਤਾ ਹੈ ਅਤੇ ਅਗਲੀ ਪੀੜ੍ਹੀ ਤੱਕ ਇਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਇਸ ਲਈ ਇਸ ਨੂੰ ਚਿੰਨ੍ਹਾਂ ਦੇ ਅਜਿਹੇ ਸਿਸਟਮ ਵਜੋਂ ਵੀ ਦੇਖਿਆ ਜਾ ਸਕਦਾ ਜਿਹੜੇ ਕਿਸੇ ਖਾਸ ਭੂਗੋਲਿਕ ਖਿੱਤੇ ਦੇ ਲੋਕਾਂ ਦੀ ਜੀਵਨ ਵਿਧੀ ਦੇ ਰੂਪ ਦੇ ਵਿੱਚ ਨਿਸ਼ਚਿਤ ਇਤਿਹਾਸਕ ਪੜਾਅ ਉੱਤੇ ਕਾਰਜਸ਼ੀਲ ਹੁੰਦਾ ਹੈ। ਮੀਨਜ਼ ਖਾਸ ਭੂਗੋਲਿਕ ਖਿੱਤੇ ਦਾ ਮਤਲਬ ਜਿਵੇਂ ਅਸੀਂ ਕਹੀਏ ਵੀ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼। ਹੁਣ ਇਹ ਕੀ ਨੇ? ਖਾਸ ਭੂਗੋਲਿਕ ਖਿੱਤੇ ਨੇ। ਤਾਂ ਹੁਣ ਇਹਨਾਂ ਲੋਕਾਂ ਦਾ ਜਿਹੜਾ ਸੱਭਿਆਚਾਰ ਹੈ, ਉਹ ਇਹਨਾਂ ਦੇ ਅਕੋਰਡਿੰਗ ਹੀ ਹੋਏਗਾ। ਪੰਜਾਬੀ ਸੱਭਿਆਚਾਰ ਦੇ ਜਿਹੜੇ ਨਿੱਖੜਵੇਂ ਲੱਛਣਾਂ ਨੇ, ਉਹਨਾਂ ਦੀ ਪਛਾਣ ਕਰਨ ਸਮੇਂ ਸਭ ਤੋਂ ਜਿਹੜੀ ਵੱਡੀ ਸਮੱਸਿਆ ਤਾਂ ਇਹ ਪੈਦਾ ਹੁੰਦੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਹੱਦਾਂ ਨੇ, ਹਾਲਤਾਂ ਨੇ, ਇਤਿਹਾਸਕ ਪ੍ਰਕਿਰਿਆ ਦੇ ਦੌਰਾਨ ਲਗਾਤਾਰ ਬਦਲਦੀਆਂ ਰਹੀਆਂ ਨੇ। ਮੀਨਸ ਆਜ਼ਾਦੀ ਤੋਂ ਬਾਅਦ ਤੁਸੀਂ ਦੇਖੋ ਵੀ ਜਿਹੜਾ ਪੰਜਾਬ ਹੈ ਕਿੰਨੀ ਵਾਰ ਵੰਡਿਆ ਗਿਆ। ਥੋੜ੍ਹੇ ਥੋੜ੍ਹੇ ਹਟਾ ਕੇ ਕੋਈ ਦੂਸਰੀ ਸਟੇਟ ਦੇ ਵਿੱਚ ਹਿੱਸੇ ਦਿੱਤੇ ਗਏ ਨੇ ਅਤੇ ਕਈ ਵਾਰ ਦੂਸਰੀ ਫੇਰ ਸਟੇਟ ਦੇ ਵਿੱਚ ਪੈ ਜਾਂਦੇ ਨੇ। ਤਾਂ ਜਿਹੜਾ ਪੰਜਾਬ ਹੈ ਉਹ ਪਹਿਲਾਂ ਦੇ ਕੰਪੈਰੀਟਿਵ ਬਹੁਤ ਛੋਟਾ ਰਹਿ ਗਿਆ। ਮੀਨਸ ਕਿ ਉਹਦੀਆਂ ਜਿਹੜੀਆਂ ਹੱਦਾਂ ਨੇ ਉਹ ਲਗਾਤਾਰ ਬਦਲਦੀਆਂ ਰਹੀਆਂ ਨੇ। ਪੰਜਾਬ ਦਾ ਜਿਹੜਾ ਨਾਮਕਰਨ ਆ, ਉਹ ਪੰਜਾਂ ਦਰਿਆਵਾਂ ਦੀ ਧਰਤੀ ਦੇ ਰੂਪ ਦੇ ਵਿੱਚ ਪ੍ਰਚਲਿਤ ਰਿਹਾ, ਪਰ ਅੱਜ ਇਹ ਇੰਨਾ ਤਰਕ ਸੰਗਤ ਨਹੀਂ ਹੈ। ਮੀਨਸ ਅੱਜ ਇਹਦੇ ਵਿੱਚ ਜਿਹੜੇ ਪੰਜ ਦਰਿਆ ਨੇ ਉਹ ਨਹੀਂ ਵਗਦੇ। ਇਸ ਕਰਕੇ ਅਸੀਂ ਜਿਵੇਂ ਪਹਿਲਾਂ ਕਹਿੰਦੇ ਸੀ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ ਦੇ ਨਾਂ 'ਤੇ ਪੰਜਾਬ ਦਾ ਨਾਂ ਪਿਆ, ਪਰ ਹੁਣ ਅਸੀਂ ਉਹਨੂੰ ਇੰਨਾ ਤਰਕ ਸੰਗਤ ਨਹੀਂ ਮੰਨਦੇ। ਤਰਕ ਸੰਗਤ ਮੀਨਸ ਸਹੀ ਨਹੀਂ ਮੰਨਦੇ। ਸਹੀ ਨਾ ਮੰਨਣ ਦਾ ਮਤਲਬ ਕਿਉਂਕਿ ਹੁਣ ਇਸ ਟਾਈਮ ਐਟ ਪ੍ਰੈਜ਼ੈਂਟ ਜਿਹੜੇ ਪੰਜ ਦਰਿਆ ਨੇ ਉਹ ਪੰਜਾਬ ਦੇ ਵਿੱਚ ਨਹੀਂ ਵਗ ਰਹੇ। ਵਿਸ਼ਾਲ ਪੰਜਾਬ ਰਾਜਨੀਤੀ ਦੀ ਸੌੜੀ, ਸੌੜੀ ਮੀਨਸ ਨੈਰੋ, ਸ਼ਤਰੰਜ ਦੀ ਚਾਲ ਕਾਰਨ ਗਿਣਤੀ ਦੇ ਜ਼ਿਲ੍ਹਿਆਂ ਤੱਕ ਸੀਮਿਤ ਹੋ ਕੇ ਰਹਿ ਗਿਆ। ਦੂਸਰਾ, ਪੱਛਮ ਦੇ ਲਗਾਤਾਰ ਵੱਧ ਰਹੇ ਪ੍ਰਭਾਵ ਨੇ ਪੰਜਾਬੀ ਆਚਰਣ ਦੇ ਉਹਨਾਂ ਲਗਭਗ ਸਾਰੇ ਹੀ ਜਿਹੜੇ ਪ੍ਰਭਾਵਸ਼ਾਲੀ ਗੁਣ ਸੀ, ਲੱਛਣ ਸੀ, ਉਹਨਾਂ ਨੂੰ ਅਲੋਪ ਕਰ ਦਿੱਤਾ ਹੈ ਜਿਹੜੇ ਇਸ ਦੀ ਨਿਵੇਕਲੀ ਪਛਾਣ ਬਣਦੇ ਆ ਰਹੇ ਸੀ। ਫਿਰ ਵੀ ਅਲੋਪ ਹੋ ਰਹੇ ਇਹਨਾਂ ਸਮਾਜਿਕ ਮੁੱਲਾਂ ਦੀ ਸ਼ਨਾਖਤ ਕਰਕੇ ਪੰਜਾਬੀ ਲੋਕਾਂ ਦੇ ਸੱਭਿਆਚਾਰ ਦੇ ਨਿੱਖੜਵੇਂ ਲੱਛਣ ਨਿਰਧਾਰਤ ਕੀਤੇ ਜਾ ਸਕਦੇ ਨੇ। ਫਿਰ ਵੀ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ ਉਹ ਬਾਕੀ ਜੇਕਰ ਅਸੀਂ ਦੇਖੀਏ ਹੋਰ ਸੂਬੇ ਨੇ ਜਿਹੜੇ, ਸਾਡੀਆਂ ਹੋਰ ਸਟੇਟਸ ਨੇ, ਉਹਨਾਂ ਦੇ ਨਾਲੋਂ ਬਹੁਤ ਡਿਫਰੈਂਟ ਹੈ ਅਤੇ ਦੂਰੋਂ ਹੀ ਜਿਹੜੀ ਪਛਾਣ ਹੈ ਉਹ ਆ ਜਾਂਦੀ ਹੈ ਕਿ ਉਹ ਪੰਜਾਬੀ ਹੈ। ਸੱਭਿਆਚਾਰ ਮਾਨਵੀ ਜੀਵਨ ਦੀ ਇੱਕ ਜੀਵਨ ਵਿਧੀ ਹੁੰਦਾ ਹੈ। ਇਹ ਇੱਕ ਸਰਵ ਵਿਆਪਕ ਵਰਤਾਰਾ ਹੈ। ਸਰਵ ਵਿਆਪਕ ਮੀਨਸ ਸਾਰੀਆਂ ਥਾਵਾਂ 'ਤੇ ਹੁੰਦਾ ਇਹ। ਪਰੰਤੂ ਜਦੋਂ ਸਰਵ ਵਿਆਪਕ ਵਰਤਾਰੇ ਦੇ ਵੱਖ-ਵੱਖ ਅੰਸ਼ ਜੁਟ ਕਿਸੇ ਪ੍ਰਣਾਲੀ ਦਾ ਅੰਗ ਬਣ ਜਾਂਦੇ ਨੇ, ਤਾਂ ਉਹ ਜੁੱਟ ਜਾਂ ਅੰਸ਼ ਹੀ ਉਸ ਸਮਾਜ ਦੇ ਸੱਭਿਆਚਾਰ ਦੀ ਵਿਲੱਖਣ ਜਿਹੜੀ ਪਛਾਣ ਉਹ ਬਣ ਜਾਂਦੇ ਨੇ। ਰੁਪਏ ਪੈਸੇ ਅਰਥਾਤ ਮੁਦਰਾ ਹਰ ਇੱਕ ਸਮਾਜ ਦੇ ਅੰਦਰ ਪ੍ਰਚਲਿਤ ਹੁੰਦੀ ਹੈ, ਪਰ ਹਰ ਸਮਾਜ ਦੀ ਜਿਹੜੀ ਮੁਦਰਾ ਪ੍ਰਣਾਲੀ ਹੈ ਉਹ ਵੱਖ-ਵੱਖ ਹੁੰਦੀ ਹੈ। ਹਰ ਸਮਾਜ ਦੇ ਅੰਦਰ ਔਰਤ ਅਤੇ ਜਿਹੜੇ ਮਰਦ ਦੇ ਸੰਬੰਧ ਨੇ ਉਹ ਸਥਾਪਿਤ ਹੁੰਦੇ ਨੇ, ਮਤਲਬ ਕਿ ਵਿਆਹ ਹੁੰਦਾ ਹੈ। ਪਰੰਤੂ ਇਹਨਾਂ ਔਰਤ ਮਰਦ ਸੰਬੰਧਾਂ ਨੂੰ ਪ੍ਰਵਾਨਗੀ ਦੇਣ ਵਾਲੀ ਜਿਹੜੀ ਵਿਆਹ ਪ੍ਰਣਾਲੀ ਹੈ ਜਾਂ ਇਹਨਾਂ ਸੰਬੰਧਾਂ ਵਿੱਚ ਪੈਦਾ ਹੋਏ ਰਿਸ਼ਤਿਆਂ ਦੀ ਰਿਸ਼ਤਾ ਪ੍ਰਣਾਲੀ ਹਰ ਸਮਾਜ ਆਪਣੀ ਲੋੜ ਦੇ ਅਨੁਸਾਰ ਬਣਾਉਂਦਾ ਹੈ। ਮੀਨਜ਼ ਜਿਸ ਤਰ੍ਹਾਂ ਦਾ ਸਮਾਜ ਦੀਆਂ ਲੋੜਾਂ ਨੇ, ਉਹਦੇ ਅਕੋਰਡਿੰਗ ਹੀ ਜਿਹੜਾ ਵਿਆਹ ਦਾ ਸਿਸਟਮ ਹੈ ਉਹਨੂੰ ਅਡੋਪਟ ਕੀਤਾ ਜਾਂਦਾ। ਹਰ ਇੱਕ ਸਮਾਜ ਦੇ ਲੋਕ ਕੁਝ ਨਾ ਕੁਝ ਖਾਂਦੇ ਨੇ, ਪਰ ਭੋਜਨ ਪ੍ਰਣਾਲੀ ਹੈ ਜਿਹੜੀ ਉਹ ਹਰੇਕ ਸਮਾਜ ਦਾ ਵੱਖਰਾ ਸਿਸਟਮ ਹੈ, ਮੀਨਜ਼ ਭੋਜਨ ਵੱਖਰਾ ਵੱਖਰਾ ਖਾਂਦੇ ਨੇ। ਜਦੋਂ ਸੱਭਿਆਚਾਰ ਦੇ ਸਰਵ ਵਿਆਪਕ ਜੱਜ ਪ੍ਰਣਾਲੀ ਦਾ ਅੰਗ ਬਣਦੇ ਨੇ, ਤਾਂ ਉਹ ਵਿਲੱਖਣਤਾ ਦਾ ਗੁਣ ਧਾਰਨ ਕਰ ਲੈਂਦੇ ਨੇ। ਪੰਜਾਬੀ ਸਮਾਜ ਸੱਭਿਆਚਾਰ ਦੀਆਂ ਹੱਦਾਂ ਹਾਲਤਾਂ ਨੇ ਇਸ ਦੇ ਸੱਭਿਆਚਾਰ ਨੂੰ ਨਿਰਧਾਰਤ ਕਰਨ ਦੇ ਲਈ ਜਿਹੜੀ ਬੁਨਿਆਦੀ ਭੂਮਿਕਾ ਹੈ, ਮੀਨਜ਼ ਜਿਹੜੀ ਮੁੱਢਲੀ ਭੂਮਿਕਾ ਉਹ ਨਿਭਾਈ ਹੈ। ਪੰਜਾਬੀ ਲੋਕਾਂ ਦਾ ਰਹਿਣ ਸਹਿਣ, ਇਹਨਾਂ ਦਾ ਚਰਿੱਤਰ, ਖਾਣ ਪੀਣ, ਰਿਸ਼ਤਾ ਪ੍ਰਣਾਲੀ, ਵਿਆਹ ਪ੍ਰਣਾਲੀ, ਸਭ ਕੁਝ ਇਹਦੇ ਜਿਹੜੇ ਭੂਗੋਲਿਕ ਅਤੇ ਇਤਿਹਾਸਕ ਕਾਰਨ ਨੇ ਉਹਨਾਂ ਦੇ ਨਾਲ ਜੁੜਿਆ ਹੋਇਆ। ਪੰਜਾਬ ਦਾ ਜਿਹੜਾ ਮੈਦਾਨੀ ਇਲਾਕਾ ਹੈ, ਜ਼ਰਖੇਜ਼ ਭੋਏਂ ਹੈ। ਜ਼ਰਖੇਜ਼ ਮੀਨਜ਼ ਜਿੱਥੇ ਅਸੀਂ ਵਧੀਆ ਪੈਦਾਵਾਰ ਉਗਾ ਸਕਦੇ ਹਾਂ। ਪਹਾੜਾਂ ਤੋਂ ਵਗਣ ਵਾਲੇ ਦਰਿਆ ਅਤੇ ਨਦੀਆਂ, ਸਰਹੱਦੀ ਇਲਾਕਾ ਹੋਣਾ, ਦਰਿਆ ਅਤੇ ਨਦੀਆਂ, ਸਰਹੱਦੀ ਇਲਾਕਾ ਹੋਣਾ ਨਾ ਕੇਵਲ ਇੱਥੋਂ ਦੇ ਲੋਕਾਂ ਨੂੰ ਖੇਤੀਬਾੜੀ ਦੇ ਧੰਦੇ ਨਾਲ ਜੋੜਨ ਦਾ ਕਾਰਨ ਬਣੇ ਨੇ, ਸਗੋਂ ਸੰਯੁਕਤ ਪਰਿਵਾਰ ਪ੍ਰਥਾ, ਜੁਆਇੰਟ ਫੈਮਲੀਜ਼ ਅਤੇ ਸੁਤੰਤਰ ਪ੍ਰਵਿਰਤੀ ਦੇ ਅਲਬੇਲੇ ਸੁਭਾਅ ਵਾਲੇ, ਧਰਮ ਕਰਮ ਦੇ ਵਿੱਚ ਨਿਸ਼ਠਾ ਰੱਖਣ ਵਾਲੇ ਲੋਕਾਂ ਨੂੰ ਬਣਾਉਣ ਵਿੱਚ ਵੀ ਇਹਨਾਂ ਹਾਲਤਾਂ ਦਾ ਵੱਡਾ ਯੋਗਦਾਨ ਹੈ। ਹੁਣ ਅਸੀਂ ਕਹਿੰਦੇ ਕਿ ਪੰਜਾਬੀ ਕਿਹੋ ਜਿਹੇ ਨੇ? ਅਲਬੇਲੇ ਸੁਭਾਅ ਦੇ ਨੇ, ਧਰਮ ਕਰਮ ਦੇ ਵਿੱਚ ਵੀ ਵਿਸ਼ਵਾਸ ਰੱਖਣ ਵਾਲੇ ਨੇ, ਸੰਯੁਕਤ ਜਿਹੜੇ ਪਰਿਵਾਰ ਨੇ ਹੁੰਦੇ ਸੀ ਅਤੇ ਤਾਕਤਵਰ ਨੇ। ਇਹਨਾਂ ਨੂੰ ਬਣਾਉਣ ਪਿੱਛੇ ਵੀ ਸਾਡਾ ਜਿਹੜਾ ਇਤਿਹਾਸਿਕ ਅਤੇ ਭੂਗੋਲਿਕ ਕਾਰਨ ਰਹੇ ਨੇ।
ਕਿਉਂਕਿ ਪੰਜਾਬ ਦੇ ਉੱਪਰ ਜਿੰਨੇ ਵੀ ਭਾਰਤ ਦੇ ਉੱਪਰ ਹਮਲੇ ਹੋਏ ਨੇ, ਤਾਂ ਹਮਲਾਵਰ ਆਏ ਨੇ ਤਾਂ ਪੰਜਾਬ ਦੇ ਰਸਤਿਓਂ ਆਏ ਨੇ। ਇਸ ਕਰਕੇ ਜਿਹੜੇ ਹਮਲਾਵਰ ਸੀ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹਨਾਂ ਦਾ ਸਾਹਮਣਾ ਕਰਨਾ ਪੈਂਦਾ ਸੀ? ਪੰਜਾਬ ਦੇ ਲੋਕਾਂ ਦਾ। ਇਸੇ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਬਹਾਦਰ ਹੋ ਗਏ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜੇਕਰ ਦੁਸ਼ਮਣ ਅੱਗੇ ਜਾਏਗਾ ਤਾਂ ਸਾਡੇ ਨਾਲ ਉਹਨੂੰ ਜਿਹੜੇ ਦੋ ਹੱਥ ਨੇ ਉਹ ਕਰਨੇ ਹੀ ਪੈਣਗੇ। ਸਖੀ ਬਿਰਤੀ ਦਾ ਧਾਰਨੀ ਉਹੀ ਹੋ ਸਕਦਾ ਹੈ ਜਿਸ ਪਾਸ ਕੁਝ ਦੇਣ ਨੂੰ ਹੋਵੇ। ਸਖੀ ਬਿਰਤੀ ਦਾ ਮਤਲਬ ਜਿਵੇਂ ਅਸੀਂ ਕਹਿੰਦੇ ਵੀ ਦੋਸਤੀ ਦੇ ਵਿੱਚ ਅਸੀਂ ਕੋਈ ਨਫਾ ਨੁਕਸਾਨ ਦੀ ਪਰਵਾਹ ਨਹੀਂ ਕਰਦੇ। ਹੁਣ ਕੌਣ ਹੋ ਸਕਦਾ ਸਖੀ ਬਿਰਤੀ ਦਾ ਧਾਰਨੀ? ਜਿਹਦੇ ਕੋਲ ਕੁਝ ਦੇਣ ਨੂੰ ਹੋਏਗਾ ਉਹ। ਪੰਜਾਬ ਦਾ ਜਿਹੜਾ ਕਿਸਾਨ ਹੈ, ਉਹ ਦੁੱਧ, ਅਨਾਜ ਤੇ ਖਾਣ ਪੀਣ ਦੀਆਂ ਵਸਤਾਂ ਤੋਂ ਸ਼ੁਰੂ ਤੋਂ ਹੀ ਮਾਲਾ ਮਾਲ ਰਿਹਾ। ਖੁੱਲ੍ਹੇ ਘਰਾਂ ਦੇ ਵਿੱਚ ਰਹਿਣ ਦਾ ਮਤਲਬ ਕੋਈ ਮੁਸ਼ਕਿਲ ਨਹੀਂ ਸੀ, ਘਰ ਖੁੱਲ੍ਹੇ ਹੁੰਦੇ ਸੀ। ਇਸੇ ਕਰਕੇ ਜਿਹੜੇ ਪੰਜਾਬੀ ਲੋਕ ਨੇ, ਉਹ ਮਹਿਮਾਨ ਨਿਵਾਜੀ ਕਰਨ ਦੇ ਵਿੱਚ ਜਿਹੜੀ ਖੁੱਲ੍ਹਦਿਲੀ ਉਹ ਦਿਖਾਉਂਦੇ ਰਹੇ ਨੇ। ਹੁਣ ਵੀ ਮਸ਼ਹੂਰ ਨੇ, ਪਰ ਹੁਣ ਥੋੜ੍ਹਾ ਜਿਹੜਾ ਫਰਕ ਹੈ ਉਹ ਪਹਿਲਾਂ ਨਾਲੋਂ ਪੈ ਰਿਹਾ। ਪ੍ਰਿੰਸੀਪਲ ਤੇਜਾ ਸਿੰਘ ਦਾ ਕਹਿਣਾ ਕਿ ਪੰਜਾਬੀ ਆਚਰਣ ਪੰਜਾਬ ਦੇ ਭੂਗੋਲਿਕ ਦੁਆਲੇ ਤੇ ਇਤਿਹਾਸਕ ਪਿਛੋਕੜ ਤੋਂ ਬਣਿਆ। ਮੀਨਸ ਜਿਵੇਂ ਦਾ ਸਾਡਾ ਇਤਿਹਾਸ ਤੇ ਸਾਡਾ ਭੂਗੋਲ ਰਿਹਾ, ਉਹਦੇ ਅਕੋਰਡਿੰਗ ਹੀ ਪੰਜਾਬੀ ਲੋਕਾਂ ਦਾ ਆਚਰਣ ਬਣਿਆ, ਚਰਿੱਤਰ ਬਣਿਆ। ਪੰਜਾਬ ਦੇ ਦਰਿਆਵਾਂ, ਪਹਾੜਾਂ ਤੇ ਮੈਦਾਨਾਂ ਨੇ ਇੱਥੋਂ ਦੇ ਲੋਕਾਂ ਨੂੰ ਬਹੁਤ ਕੁਝ ਦਿੱਤਾ। ਪੰਜਾਬ ਦੇ ਲੋਕਾਂ ਦੀ ਜਿੰਦਾ ਦਿਲੀ ਤੇ ਤਾਜ਼ਗੀ, ਇਹਨਾਂ ਦਾ ਲਚਕੀਲਾ ਮਟਕੀਲਾ ਅੰਦਾਜ਼, ਸੰਕੀਰਣਤਾ ਰਹਿਤ ਉਦਾਰਤਾ, ਮੀਨਸ ਇਹ ਜਿਵੇਂ ਐਂ ਕਹਿ ਲਓ ਵੀ ਸੌੜੀ ਸੋਚ ਨਹੀਂ ਰੱਖਦੇ, ਉਤਸ਼ਾਹ ਜਗਾਊ ਕਿਰਦਾਰ ਨੇ ਤੇ ਆਪਾ ਵਾਰੂ ਵੀਰਤਾ ਤੇ ਖਿਮਾ ਕਰ ਦੇਣ ਵਾਲੀ ਜਿਹੜੀ ਮਹਾਨ ਮਾਨਵੀ ਭਾਵਨਾ ਤੇ ਆਦਰਸ਼, ਉਹ ਪੰਜਾਬੀ ਸਾਹਿਤ ਤੇ ਸੱਭਿਆਚਾਰ ਦੇ ਵਡਮੁੱਲੇ ਗੁਣ ਰਹੇ ਨੇ। ਇਹ ਗੁਣ ਨਿਸ਼ਚੇ ਹੀ ਇਸ ਦੀਆਂ ਭੂਗੋਲਿਕ ਹਾਲਤਾਂ ਦੀ ਦੇਣ ਨੇ। ਹੁਣ ਜਿਹੜੇ ਗੁਣ ਪੰਜਾਬੀਆਂ ਦੇ ਵਿੱਚ ਨੇ, ਉਹ ਜਿਹੜੇ ਜਿਹੜੇ ਭੂਗੋਲਿਕ ਹਾਲਾਤ ਰਹੇ ਨੇ ਉਹਨਾਂ ਦੀ ਦੇਣ ਨੇ। ਸਰਹੱਦੀ ਸੂਬਾ ਹੋਣ ਕਾਰਨ ਪੁਰਾਤਨ ਪੰਜਾਬ ਜਿੱਥੇ ਸਨਅਤੀ ਵਿਕਾਸ ਪੱਖੋਂ ਪਛੜਿਆ ਰਿਹਾ, ਮੀਨਜ਼ ਵਪਾਰਕ ਵਿਕਾਸ ਇਹਦਾ ਨਹੀਂ ਹੋਇਆ, ਇੱਥੇ ਕੋਈ ਵੀ ਜ਼ਿਆਦਾ ਜਿਹੜੇ ਉਦਯੋਗ ਨੇ ਉਹ ਨਹੀਂ ਲੱਗੇ ਹੋਏ, ਉੱਥੇ ਇਸਨੇ ਜਰਖੇਜ਼ ਭੋਏ ਦਾ ਪੂਰਾ ਪੂਰਾ ਲਾਭ ਉਠਾਇਆ। ਜਰਖੇਜ਼ ਭੋਏ ਦਾ ਮਤਲਬ ਕਿ ਜਿੱਥੇ ਅਸੀਂ ਵਧੀਆ ਫਸਲਾਂ ਉਗਾ ਸਕਦੇ ਹਾਂ, ਤੇ ਉੱਥੇ ਫਿਰ ਕੀ ਕੀਤਾ ਹੈ ਪੰਜਾਬ ਦੇ ਲੋਕਾਂ ਨੇ? ਵਧੀਆ ਖੇਤੀਬਾੜੀ ਕੀਤੀ ਹੈ ਤੇ ਵਧੀਆ ਉਗਾਇਆ। ਤੁਸੀਂ ਅਖਾਣ ਵੀ ਸੁਣੇ ਹੋਣਗੇ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਦੂਸਰੀ ਹੈ, ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਜਾਂ ਹੈ ਪੰਜਾਬ ਨੂੰ ਭਾਰਤ ਦੀ ਖੜਗ ਭੁਜਾ ਦਾ ਖਿਤਾਬ ਪ੍ਰਾਪਤ ਹੋਣਾ। ਹੁਣ ਜਿਹੜੀਆਂ ਅਸੀਂ ਦੋ ਗੱਲਾਂ ਕਰਦੇ ਹਾਂ, ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ, ਇਹਦਾ ਮਤਲਬ ਕੀ ਹੁੰਦਾ ਸੀ?
ਵੀ ਅਹਿਮਦ ਸ਼ਾਹ ਅਬਦਾਲੀ ਨੇ ਦੇਖੋ ਕਿੰਨੇ ਹਮਲੇ ਕੀਤੇ ਨੇ ਭਾਰਤ ਤੇ, ਤਾਂ ਉਹ ਕਿੱਥੋਂ ਦੀ ਆਇਆ? ਪੰਜਾਬ ਦੇ ਵਿੱਚ ਦੀ। ਤਾਂ ਪੰਜਾਬ ਦੇ ਲੋਕ ਕੀ ਸੋਚਦੇ ਸੀ ਵੀ ਜਿਹੜਾ ਅਸੀਂ ਖਾ ਪੀ ਲਵਾਂਗੇ, ਸਿਰਫ ਉਹੀ ਲਾਹੇ ਦਾ, ਕਿਉਂਕਿ ਬਾਕੀ ਤਾਂ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਉਣਾ, ਉਹਨੇ ਲੁੱਟ ਕੇ ਲੈ ਜਾਣਾ। ਇਸ ਕਰਕੇ ਜਿਹੜੇ ਅਖਾਣ ਬਣੀ ਸੀ ਕਿ ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ। ਫਿਰ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਮਤਲਬ ਕਿ ਜੇਕਰ ਹੁਣ ਅਸੀਂ ਪੰਜਾਬ ਦੇ ਵਿੱਚ ਪੈਦਾ ਹੋ ਹੀ ਗਏ ਹਾਂ, ਤਾਂ ਸਾਨੂੰ ਜਿਹੜੇ ਹਮਲਾਵਰ ਨੇ ਜਦੋਂ ਇੱਥੋਂ ਦੀ ਆਉਣਗੇ, ਉਹਨਾਂ ਦਾ ਸਾਹਮਣਾ ਕਰਨਾ ਹੀ ਪੈਣਾ। ਨਿੱਤ ਜਿਹੜੀਆਂ ਮੁਹਿੰਮਾਂ ਨੇ ਉਹ ਸਾਡੇ ਲਈ ਤਿਆਰ ਨੇ ਤੇ ਅਸੀਂ ਉਹਨਾਂ ਦਾ ਮੁਕਾਬਲਾ ਕਰਨਾ। ਫਿਰ ਪੰਜਾਬ ਨੂੰ ਭਾਰਤ ਦੀ ਜਿਹੜੀ ਖੜਗ ਭੁਜਾ ਹੈ, ਉਹ ਵੀ ਕਿਹਾ ਗਿਆ। ਹੁਣ ਇਹਦੇ ਜਿਹੜੇ ਇਤਿਹਾਸਕ ਅਮਲ ਦੌਰਾਨ ਗ੍ਰਹਿਣ ਕੀਤੇ ਲੱਛਣਾਂ ਵੱਲ ਸੰਕੇਤ ਕਰਦੇ ਨੇ ਇਹ ਤਿੰਨੋਂ ਹੀ ਪੁਆਇੰਟਸ। ਪੰਜਾਬ ਦੇ ਲੋਕਾਂ ਦੇ ਖੂਨ ਦੇ ਵਿੱਚ ਬਲ, ਸਾਹਸ, ਸਵੈਮਾਨ ਜਨਮ ਤੋਂ ਹੀ ਮੌਜੂਦ ਰਹੇ ਨੇ। ਤਾਂ ਹੀ ਅਸੀਂ ਕਹਿੰਦੇ ਕਿ ਪੰਜਾਬੀ ਨੇ ਜਿਹੜੇ, ਉਹਨਾਂ ਦੀ ਪਛਾਣ ਵੱਖਰੀ ਏ। ਪੰਜਾਬੀ ਲੋਕਾਂ ਦਾ ਖਾਣ ਪੀਣ, ਪਹਿਰਾਵਾ, ਰਿਸ਼ਤੇ ਨਾਤੇ ਇੱਥੋਂ ਦੀ ਜਿਹੜੀ ਸਮਾਜਿਕ ਬਣਤਰ ਦੇ ਅਨੁਕੂਲ ਨੇ। ਮੀਨਜ਼ ਜਿਹੋ ਜਿਹਾ ਸਾਡਾ ਸਮਾਜ ਦਾ ਸਟਰਕਚਰ ਹੈ, ਇਹ ਉਹਦੇ ਅਨੁਕੂਲ ਨੇ ਸਾਰਾ ਕੁਛ। ਅਸੀਂ ਖਾਣ ਪੀਣ ਦੀ ਗੱਲ ਕਰੀਏ, ਪਹਿਰਾਵੇ ਦੀ ਜਾਂ ਰਿਸ਼ਤੇ ਨਾਤਿਆਂ ਦੀ। ਦੇਖੋ, ਖਾਣਾ ਪੀਣਾ ਵੀ ਵਧੀਆ, ਪਹਿਰਾਵਾ ਵੀ ਅਲੱਗ ਹੈ ਤੇ ਰਿਸ਼ਤੇ ਵੀ ਜਦੋਂ ਨਿਭਾਉਂਦੇ ਨੇ ਤਾਂ ਸਿਰ ਤੋੜ ਕੇ ਨਿਭਾਉਂਦੇ ਨੇ। ਇਹ ਸਮਾਜਿਕ ਬਣਤਰ ਅੱਗੋਂ ਫਿਰ ਇਤਿਹਾਸਕ ਤੇ ਭੂਗੋਲਿਕ ਕਾਰਨਾਂ ਦੇ ਨਾਲ ਜੁੜ ਜਾਂਦੀ ਹੈ, ਭਾਵੇਂ ਸਾਡਾ ਖਾਣ ਪੀਣ ਹੈ, ਪਹਿਰਾਵਾ ਤੇ ਰਿਸ਼ਤੇ ਨਾਤੇ ਨੇ। ਡਾਕਟਰ ਗੁਰਬਖਸ਼ ਸਿੰਘ ਫਰੈਂਕ ਨੇ ਪੰਜਾਬੀ ਸੱਭਿਆਚਾਰ ਦੀ ਕੇਂਦਰੀ ਕਦਰ ਸੁਤੰਤਰਤਾ ਦੀ ਰੁਚੀ ਦੇ ਰੂਪ ਦੇ ਵਿੱਚ ਨਿਰਧਾਰਤ ਕੀਤੀ ਹੈ, ਪਰੰਤੂ ਸੁਤੰਤਰਤਾ ਦੀ ਇੱਛਾ ਰੱਖਣਾ ਤਾਂ ਹਰ ਕਿਸੇ ਦੀ ਲੋਚਾ ਹੋ ਸਕਦੀ ਹੈ, ਇੱਛਾ ਹੋ ਸਕਦੀ ਹੈ, ਪਰ ਸੁਤੰਤਰਤਾ ਕਾਇਮ ਰੱਖਣੀ ਕੇਵਲ ਖੇਤੀਬਾੜੀ ਦੇ ਕਾਰਜ ਵਿੱਚ ਹੀ ਸੰਭਵ ਰਹੀ ਹੈ। ਮੀਨਜ਼ ਨਾਲ ਤਾਂ ਲੋਕ ਖੇਤੀਬਾੜੀ ਕਰਦੇ ਸੀ ਤੇ ਫਿਰ ਵੀ ਆਪਣੀ ਜਿਹੜੀ ਸੁਤੰਤਰਤਾ ਉਹ ਇਹਨਾਂ ਨੇ ਕਾਇਮ ਰੱਖੀ ਹੈ। ਇਸ ਲਈ ਪੰਜਾਬੀ ਸਮਾਜ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ ਤੇ ਭੀਖ ਨਕਾਰ ਦਾ ਹਮਾਇਤੀ ਰਿਹਾ। ਹੁਣ ਮੈਂ ਤੁਹਾਨੂੰ ਇਹਨਾਂ ਸ਼ਬਦਾਂ ਦੇ ਅਰਥ ਵੀ ਦੱਸਦੀ ਹਾਂ। ਉੱਤਮ ਖੇਤੀ ਮੀਨਜ਼ ਸਭ ਤੋਂ ਵਧੀਆ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ, ਉਹ ਕਿਹੜਾ ਮੰਨਿਆ ਸੀ ਪੰਜਾਬ ਦੇ ਲੋਕਾਂ ਨੇ? ਕਿ ਖੇਤੀ ਹੀ ਸਭ ਤੋਂ ਉੱਤਮ ਹੈ, ਸਭ ਤੋਂ ਵਧੀਆ ਕੰਮ ਹੈ। ਮੱਧਮ ਵਪਾਰ, ਜਦ ਉਦਯੋਗ ਵਗੈਰਾ ਨਹੀਂ ਸੀ, ਇਸ ਕਰਕੇ ਵਪਾਰ ਨੂੰ ਉਹਨਾਂ ਨੇ ਦੂਸਰੇ ਨੰਬਰ ਤੇ ਰੱਖਿਆ ਕਿ ਜਿਹੜਾ ਵਪਾਰ ਹੈ ਉਹ ਅਸੀਂ ਵਧੀਆ ਤਰੀਕੇ ਨਾਲ ਸਾਡੇ ਕੋਲੋਂ ਨਹੀਂ ਹੋਏਗਾ। ਤੀਸਰਾ ਹੈ ਨਖਿੱਧ ਚਾਕਰੀ, ਮੀਨਜ਼ ਇਹ ਚਾਕਰ ਬਣਨ ਦੇ ਲਈ ਨਹੀਂ ਸੋਚਦੇ ਸੀ ਵੀ ਅਸੀਂ ਚਾਕਰ ਬਣ ਕੇ ਕੰਮ ਕਰੀਏ, ਤੇ ਚਾਕਰੀ ਨੂੰ ਇਹ ਨਖਿੱਧ ਕਰਦੇ ਆ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਫਿਰ ਭੀਖ ਨਕਾਰ, ਤੇ ਇਹਨਾਂ ਨੇ ਭੀਖ ਮੰਗਣ ਨੂੰ ਵੀ ਨਕਾਰਿਆ। ਮੀਨਜ਼ ਇਹ ਪੰਜਾਬ ਦੇ ਲੋਕ ਕੀ ਸੋਚਦੇ ਨੇ ਵੀ ਜਿੰਨਾ ਸਾਡੇ ਕੋਲ ਹੈਗਾ ਅਸੀਂ ਉਹਦੇ ਵਿੱਚ ਸੈਟਿਸਫਾਈਡ ਹਾਂ, ਖੁਸ਼ ਹਾਂ, ਪਰ ਅਸੀਂ ਕਿਸ ਤੋਂ ਮੰਗਾਂਗੇ ਨਹੀਂ ਤੇ ਨਾ ਹੀ ਅਸੀਂ ਕਿਸੇ ਦੀ ਗੁਲਾਮੀ ਕਰਾਂਗੇ, ਚਾਕਰੀ ਕਰਾਂਗੇ।
ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਕਿ ਪੰਜਾਬੀ ਸੱਭਿਆਚਾਰ ਦੇ ਜਿਹੜੇ ਪਛਾਣ ਚਿੰਨ੍ਹ ਨੇ, ਉਹ ਤੁਹਾਨੂੰ ਸਮਝ ਆ ਗਏ ਹੋਣਗੇ। ਤੁਸੀਂ ਹੈਡਿੰਗ ਬਣਾ ਕੇ ਵੀ ਲਿਖ ਸਕਦੇ ਹੋ ਜਾਂ ਤੁਸੀਂ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਮੈਂ ਦੱਸਿਆ, ਉੱਥੇ ਛੋਟੇ ਛੋਟੇ ਪੈਰਾਗ੍ਰਾਫਸ ਦੇ ਵਿੱਚ ਲਿਖਣਾ ਹੈ। ਇੱਕ ਜਿਹੜਾ ਵੱਡਾ ਪੈਰਾਗ੍ਰਾਫ ਆ, ਉਹ ਤੁਸੀਂ ਨਹੀਂ ਬਣਾਓਗੇ, ਕਿਉਂਕਿ ਉਹਦੇ ਵਿੱਚ ਜਿਹੜਾ ਪੂਰਾ ਟੌਪਿਕ ਆ, ਉਹ ਸਮਝ ਨਹੀਂ ਆਏਗਾ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.